ਮੁਬਾਰਕਾਂ ਬਾਈ ਬਹੁਤ ਬਹੁਤ। ਸਾਨੂੰ ਨਿਕਲੇ ਨਾ?
ਹਾਂ।
ਠੀਕ ਆ। ਕਿੰਨੇ ਵਾਲੀ ਟਿਕਟ ਪਾਈ ਸੀਗੀ?
ਡੇਢ ਸੌ ਦੀ।
ਡੇਢ ਸੌ ਦੀ ਪੱਚੀ ਟਿਕਟਾਂ ਹੈ?
ਹਾਂ।
ਮਤਲਬ ਛੇ ਰੁਪਿਆਂ ਚ ਨਿਕਲਿਆ ਫਿਰ ਤਾਂ ਦੋ ਲੱਖ। ਪਹਿਲੀ ਵਾਰ ਨਿਕਲਿਆ ਜੀ?
ਪਹਿਲੀ ਵਾਰ।
ਅੱਛਾ, ਕੀ ਕਹਿਣਾ ਚਾਹੋਗੇ?
ਅੱਜ ਪਹਿਲੀ ਵਾਰ ਆਪਾਂ ਨਵਾਂ ਕੰਮ ਸ਼ੁਰੂ ਕੀਤਾ ਜੀ ਲਾਟਰੀ ਦਾ।
ਠੀਕ ਆ ਜੀ।
ਪੰਦਰਾਂ ਵੀਹ ਦਿਨ ਹੋ ਗਏ ਆ। ਬਾਬਾ ਲਾਟਰੀ ਪਾ ਕੇ ਗਿਆ ਸੀ।
ਠੀਕ ਆ। ਠੀਕ ਆ ਜੀ।
ਇਹਨੂੰ ਦੋ ਲੱਖ ਪੱਚੀ ਹਜ਼ਾਰ ਰੁਪਏ ਨਿਕਲਿਆ।
ਇਹ ਡੇਲੀ ਵਾਲੀ?
ਪੰਜ ਵਜੇ ਪਾ ਕੇ ਗਿਆ ਸੀ, ਅੱਠ ਵਜੇ ਢੋਲ ਵਜਾਤੇ ਦੀ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ ਜੀ, ਹਾਂ।
ਲਓ ਜੀ, ਵੱਧ ਤੋਂ ਵੱਧ ਪਹੁੰਚੋ। ਆਪਣੀ ਲਾਟਰੀ ਦਾ ਨਾਂ ਕੀ ਹੈ ਜੀ?
ਗਿੱਟੀ ਲਾਟਰੀ ਸਟਾਲ।
ਗਿੱਟੀ ਲਾਟਰੀ ਸਟਾਲ।
ਨਿਕਲ ਰਿਹਾ ਜੀ।
ਅੱਛਾ ਜੀ।
ਤਰੀਕ ਨੂੰ ਪਹਿਲਾ ਇਨਾਮ ਛੇ ਕਰੋੜ।
ਠੀਕ ਹੈ ਜੀ।
ਬਾਕੀ ਪੰਜ ਇਨਾਮ ਵੀਹ ਲੱਖ ਦੇ, ਪੰਜ ਦਸ ਲੱਖ ਦੇ ਜੀ।
ਠੀਕ ਹੈ ਜੀ।
ਉੱਨੀ ਤਰੀਕ ਨੂੰ ਵੱਧ ਤੋਂ ਵੱਧ ਲਾਟਰੀ ਪਾਓ ਇਹ ਵੀ।
ਇਹ ਕਿੰਨੇ
ਲਓ ਜੀ, ਅੱਜ ਮੈਂ ਜਿਹੜੀ ਦੁਕਾਨ ਤੇ ਯਾਰ ਨਾ, ਉੱਥੇ ਨਾ ਅੱਜ ਇੱਕ ਬੰਦੇ ਦੀ ਕਿਸਮਤ ਬਦਲੀ ਜਾਊਗੀ। ਇੱਕ ਮਿਹਨਤੀ ਜਿਹੇ ਬੰਦੇ ਦੀ ਕਿਸਮਤ ਬਦਲ ਜੂਗੀ। ਸੋ ਮੈਂ ਜਾਂ ਐਂ ਕਹਿ ਸਕਦਾ ਵੀ ਜੇ ਆਪਾਂ ਵੀ ਅਜਮਾਈਏ ਤਾਂ ਆਪਣੀ ਵੀ ਕਿਸਮਤ ਬਦਲ ਸਕਦੀ ਆ। ਆਜੋ ਦੇਖਦੇ ਹਾਂ ਭੀਖੀ ਦੀ ਉਹ ਕਿਹੜੀ ਦੁਕਾਨ ਆ ਵੀ ਜਿੱਥੇ ਹਰ ਇੱਕ ਦੀ ਕਿਸਮਤ ਬਦਲ ਸਕਦੀ ਆ। ਆਜੋ।
ਮੈਂ ਨਾਲ ਆਇਆ ਸੀਗਾ, ਆਹ ਖੜਾ ਹੈਗਾ।
ਅੱਛਾ ਜੀ, ਮੁਬਾਰਕਾਂ ਬਾਈ ਬਹੁਤ ਬਹੁਤ। ਸਾਨੂੰ ਨਿਕਲੇ ਨਾ?
ਹਾਂ।
ਠੀਕ ਆ। ਕਿੰਨੇ ਵਾਲੀ ਟਿਕਟ ਪਾਈ ਸੀਗੀ?
ਡੇਢ ਸੌ ਦੀ।
ਡੇਢ ਸੌ ਦੀ ਪੱਚੀ ਟਿਕਟਾਂ ਹੈ?
ਹਾਂ।
ਮਤਲਬ ਛੇ ਰੁਪਿਆਂ ਚ ਨਿਕਲਿਆ ਫਿਰ ਤਾਂ ਦੋ ਲੱਖ। ਪਹਿਲੀ ਵਾਰ ਨਿਕਲਿਆ ਜੀ?
ਪਹਿਲੀ ਵਾਰ।
ਅੱਛਾ, ਕੀ ਕਹਿਣਾ ਚਾਹੋਗੇ ਮਤਲਬ?
ਬਹੁਤ ਖੁਸ਼ੀ ਆ ਆਪਾਂ ਦਾ।
ਅੱਛਾ, ਠੀਕ ਆ। ਇਹ ਤੁਹਾਡੀ ਦੁਕਾਨ ਤੇ ਪਹਿਲੀ ਵਾਰ ਨਿਕਲੇ ਜੀ ਨਾਮ?
ਪਹਿਲੀ ਵਾਰ ਆਪਾਂ ਨਵਾਂ ਕੰਮ ਸ਼ੁਰੂ ਕੀਤਾ ਜੀ ਲਾਟਰੀ ਦਾ।
ਠੀਕ ਆ ਜੀ।
ਪੰਦਰਾਂ ਵੀਹ ਦਿਨ ਹੋ ਗਏ ਆ। ਬਾਬਾ ਲਾਟਰੀ ਪਾ ਕੇ ਗਿਆ ਸੀ।
ਠੀਕ ਆ। ਠੀਕ ਆ ਜੀ।
ਇਹਨੂੰ ਦੋ ਲੱਖ ਪੱਚੀ ਹਜ਼ਾਰ ਰੁਪਏ ਨਿਕਲਿਆ।
ਠੀਕ, ਇਹ ਡੇਲੀ ਵਾਲੀ ਲਾਟਰੀ ਹੁੰਦੀ ਹੈ ਮਤਲਬ?
ਹਾਂ ਜੀ, ਛੇ ਰੁਪਏ ਵਾਲੀ ਲਾਟਰੀ ਚੋਂ ਨਿਕਲਿਆ।
ਅੱਛਾ, ਮਤਲਬ ਛੇ ਰੁਪਿਆਂ ਚ ਦੋ ਲੱਖ ਰੁਪਏ ਨਿਕਲਿਆ।
ਕੱਲ੍ਹ ਸ਼ਾਮ ਨੂੰ ਪੰਜ ਵਜੇ ਪਾ ਕੇ ਗਿਆ ਸੀ, ਅੱਠ ਵਜੇ ਢੋਲ ਵਜਾਤੇ ਦੀ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ ਜੀ, ਹਾਂ।
ਲਓ ਜੀ, ਵੱਧ ਤੋਂ ਵੱਧ ਪਹੁੰਚੋ। ਆਪਣੀ ਲਾਟਰੀ ਦਾ ਨਾਂ ਕੀ ਹੈ ਜੀ?
ਗਿੱਟੀ ਲਾਟਰੀ ਸਟਾਲ।
ਗਿੱਟੀ ਲਾਟਰੀ ਸਟਾਲ।
ਹਾਂ।
ਬਸ ਠੀਕ ਆ, ਮੁਬਾਰਕਾਂ ਜੀ ਬਹੁਤ ਬਹੁਤ।
ਆ ਮਿੱਠਾ ਮੂੰਹ ਕਰਾ ਦੇ ਇੱਧਰ।
ਆਜੋ। ਅਭੀ ਲੱਡੂ ਵੰਡਦੇ ਜੀ, ਕਹਿੰਦੇ ਦੋ ਲੱਖ ਰੁਪਇਆ ਨਿਕਲਿਆ ਹੈ ਸਿਰਫ ਛੇ ਰੁਪਿਆਂ ਦੇ ਵਿੱਚ।
ਆ ਵੰਡ ਕੇ ਆ ਸਾਰੇ।
ਸੋ ਵੱਧ ਤੋਂ ਵੱਧ ਲਾਟਰੀ ਪਾਓ ਜੀ, ਜਮਾ ਬੱਸ ਅੱਡੇ ਦੀ ਨੁੱਕਰ ਤੇ ਆ ਭਾਈ ਆਪਣੇ।
ਬੰਪਰ ਨਿਕਲ ਰਿਹਾ ਜੀ।
ਅੱਛਾ ਜੀ।
ਤਰੀਕ ਨੂੰ ਪਹਿਲਾ ਇਨਾਮ ਛੇ ਕਰੋੜ।
ਠੀਕ ਹੈ ਜੀ।
ਬਾਕੀ ਪੰਜ ਇਨਾਮ ਵੀਹ ਲੱਖ ਦੇ, ਪੰਜ ਦਸ ਲੱਖ ਦੇ ਜੀ।
ਠੀਕ ਹੈ ਜੀ।
ਉੱਨੀ ਤਰੀਕ ਨੂੰ ਵੱਧ ਤੋਂ ਵੱਧ ਲਾਟਰੀ ਪਾਓ ਇਹ ਵੀ ਨਾਮ।
ਇਹ ਕਿੰਨੇ ਰੁਪਏ ਦੀ ਟਿਕਟ ਹੈ ਜੀ?
ਇਹ ਪੰਜ ਸੌ ਰੁਪਏ ਦੀ।
ਇਹ ਪੰਜ ਸੌ ਰੁਪਏ ਦੀ। ਕਿੰਨੇ ਨਾਮ ਨਿਕਲਣਗੇ ਜੀ?
ਇਹ ਚ ਨਾਮ ਨਿਕਲਣਗੇ ਜੀ ਸਾਰੇ ਟੋਟਲ ਤਰਤਾਲੀ ਸੌ ਸੋਲਾਂ।
ਅੱਛਾ ਜੀ, ਇੰਨੇ ਨਾਮ?
ਹਾਂ ਜੀ।
ਠੀਕ ਹੈ ਜੀ। ਉੱਨੀ ਤਰੀਕ ਨੂੰ ਨਿਕਲਣਾ, ਉੱਨੀ ਨੂੰ?
ਉੱਨੀ ਤਰੀਕ ਨੂੰ ਸ਼ਾਮ ਨੂੰ ਅੱਠ ਵਜੇ ਢੋਲ ਵਜਾ ਦਾਂਗੇ ਜੀ।
ਠੀਕ ਹੈ ਜੀ। ਲਓ ਜੀ, ਵੱਧ ਤੋਂ ਵੱਧ ਪਾਓ ਜੀ ਲਾਟਰੀ, ਛੇ ਕਰੋੜ ਰੁਪਏ ਦਾ ਨਾਮ।
ਬੁੱਕ ਕਰਾਉਣੀ, ਆਨਲਾਈਨ ਵੀ ਬੁੱਕ ਹੋ ਜੂ ਜੀ।
ਆ ਠੀਕ ਆ, ਆਨਲਾਈਨ ਬੁੱਕ ਜੀ?
ਹਾਂ, ਆਨਲਾਈਨ ਵੀ ਬੁੱਕ ਹੋ ਜੂ।
ਉਹ ਤੁਹਾਡਾ ਨੰਬਰ ਕਿਹੜਾ ਜੀ ਆਹ ਵਾਲਾ?
ਨੰਬਰ ਆ ਚੱਲ ਰਿਹਾ ਜੀ।
ਮਾੜਾ ਨੰਬਰ ਬੋਲ ਦਿਓ ਜੀ।
ਨੜਿੰਨਵੇਂ ਇੱਕ ਛਪੰਜਾ ਗਿਆਰਾਂ ਇੱਕ ਸਤਾਈ, ਚੁਰਾਨਵੇਂ ਇੱਕ ਤਿਹੱਤਰ ਚੁਰੰਜਾ ਤਿੰਨ ਬਾਨਵੇਂ ਜੀ।
ਬਸ ਠੀਕ ਹੈ ਜੀ, ਧੰਨਵਾਦ।